ਜੇਕਰ ਤੁਸੀਂ ਨੌਕਰੀ ਦੀ ਤਲਾਸ਼ ਵਿੱਚ ਹੋ, ਜੇਕਰ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ, ਜੇਕਰ ਤੁਸੀਂ ਪੜ੍ਹੇ ਲਿਖੇ ਹੋ, ਤਾਂ ਇਹ ਵੀਡੀਓ ਸਿਰਫ ਸਿਰਫ ਤੁਹਾਡੇ ਵਾਸਤੇ ਆ। ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕਰੇ ਹੋਏ ਜ਼ਰੂਰ ਦੇਖਿਓ। ਸਵਾਗਤ ਹੈ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਡੇ ਨਾਲ ਆਪਾਂ ਐਸੀ ਵੈਬਸਾਈਟ ਬਾਰੇ ਗੱਲ ਕਰਾਂਗੇ ਜਿੱਥੇ ਕਿ ਤੁਸੀਂ ਘਰ ਬੈਠੇ ਬੜੇ ਹੀ ਆਰਾਮ ਦੇ ਨਾਲ ਨੌਕਰੀ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਕੰਮ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਈਜ਼ੀ ਆ ਦੋਸਤੋ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਦੋਸਤੋ, ਅੱਜ ਤੁਹਾਡੇ ਨਾਲ ਅਸੀਂ ਦੋ ਐਸੀਆਂ ਵੈਬਸਾਈਟਾਂ ਬਾਰੇ ਗੱਲ ਕਰਾਂਗੇ ਜਿੱਥੇ ਕਿ ਤੁਸੀਂ ਘਰ ਬੈਠੇ ਆਨਲਾਈਨ ਕੰਮ ਕਰਕੇ ਬਹੁਤ ਵਧੀਆ ਇਨਕਮ ਕਮਾ ਸਕਦੇ ਹੋ, ਲੱਖਾਂ ਰੁਪਏ ਦੇ ਵਿੱਚ ਇਨਕਮ ਕਮਾ ਸਕਦੇ ਹੋ। ਦੋਸਤੋ, ਬਹੁਤ ਸਾਰੇ ਲੋਕ ਨੇ, ਬਹੁਤ ਸਾਰੀਆਂ ਡਿਗਰੀਆਂ ਕਰਨ ਤੋਂ ਬਾਅਦ ਵੀ ਉਹ ਬੇਰੁਜ਼ਗਾਰ ਫਿਰ ਰਹੇ ਨੇ। ਥਾਂ ਥਾਂ 'ਤੇ ਉਹ ਕੰਮ ਲੱਭਣ ਲਈ ਜਾਂਦੇ ਨੇ, ਪਰ ਉਹਨਾਂ ਨੂੰ ਕਿਤੋਂ ਵੀ ਕੰਮ ਨਹੀਂ ਮਿਲਦਾ ਅਤੇ ਉਹ ਨਿਰਾਸ਼ ਹੋ ਕੇ ਘਰੇ ਮੁੜ ਆਉਂਦੇ ਨੇ। ਕਿਉਂਕਿ ਦੋਸਤੋ, ਅੱਜ ਕੱਲ੍ਹ ਤੁਹਾਨੂੰ ਵੀ ਪਤਾ ਵੀ ਸਰਕਾਰਾਂ ਦਾ ਹਾਲ ਵੀ ਬਹੁਤ ਹੀ ਡਾਵਾਂਡੋਲ ਹੈ। ਇਸ ਕਰਕੇ ਸਰਕਾਰਾਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਨੇ, ਉਸ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਜੋਬ ਨਹੀਂ ਮਿਲਦੀ ਅਤੇ ਜਿਹੜੇ ਬੇਰੁਜ਼ਗਾਰ ਨੇ ਉਹ ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਜਾਂਦੇ ਨੇ। ਦੋਸਤੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਆਉਂਦਾ, ਜਿਵੇਂ ਕਿ ਤੁਸੀਂ ਕਾਪੀ ਪੇਸਟ ਕਰ ਸਕਦੇ ਹੋ, ਫੋਟੋ ਐਡੀਟਿੰਗ ਕਰ ਸਕਦੇ ਹੋ, ਜਾਂ ਫਿਰ ਵੀਡੀਓ ਐਡੀਟਰ ਹੋ, ਜਾਂ ਫਿਰ ਤੁਸੀਂ ਲੋਗੋ ਡਿਜ਼ਾਇਨਰ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡਾ ਡਿਪਲੋਮਾ ਕੀਤਾ, ਡਿਗਰੀ ਕੀਤੀ, ਜਾਂ ਫਿਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਵਧੀਆ ਕੰਮ ਦਾ ਇੱਕ ਤਜਰਬਾ ਰੱਖਦੇ ਹੋ, ਤਾਂ ਇਸ ਵੀਡੀਓ ਨੇ ਅੱਜ ਤੁਹਾਡੀ ਜ਼ਿੰਦਗੀ ਬਦਲ ਦੇਣੀ ਆ। ਦੋਸਤੋ, ਜਿਹੜੀ ਪਹਿਲੀ ਵੈਬਸਾਈਟ ਦਾ ਨਾਮ ਦੱਸਣ ਲੱਗਿਆ, ਇਹਦਾ ਨਾਮ ਹੈਗਾ freelancer.in। ਦੋਸਤੋ, ਇਸ ਵੈਬਸਾਈਟ ਦੇ ਉੱਤੇ ਜਾ ਕੇ ਤੇ ਆਪਣਾ ਇੱਕ ਅਕਾਊਂਟ ਕ੍ਰੀਏਟ ਕਰ ਲੈਣਾ। ਇਸ ਤੋਂ ਬਾਅਦ ਦੋਸਤੋ, ਤੁਹਾਡੇ ਬਾਰੇ ਇਸ ਵੈਬਸਾਈਟ ਦੇ ਉੱਤੇ ਪੁੱਛਿਆ ਜਾਊਗਾ ਅਤੇ ਤੁਸੀਂ ਆਪਣੀ ਪੂਰੇ ਹੁਨਰ ਦੀ ਡਿਟੇਲ ਇਸ ਦੇ ਉੱਤੇ ਫਿਲ ਕਰ ਦੇਣੀ ਹੈ। ਤੁਸੀਂ ਕੀ ਕੀਤਾ ਹੋਇਆ, ਤੁਸੀਂ ਕਿੰਨੇ ਪੜ੍ਹੇ ਲਿਖੇ ਹੋ, ਸਾਰਾ ਤੁਹਾਡਾ ਜਿੰਨਾ ਵੀ ਐਕਸਪੀਰੀਅੰਸ ਵਗੈਰਾ ਇਸ ਵੈਬਸਾਈਟ ਦੇ ਉੱਤੇ ਤੁਸੀਂ ਮੈਂਸ਼ਨ ਕਰ ਦੇਣਾ ਅਤੇ ਉਸ ਤੋਂ ਬਾਅਦ ਦੋਸਤੋ, ਤੁਹਾਡੀ ਜਿਹੜੀ ਪ੍ਰੋਫਾਈਲ ਆ ਉਹ ਬਣ ਕੇ ਤਿਆਰ ਹੋ ਜਾਊਗੀ। ਦੋਸਤੋ, ਤੁਹਾਡੀ ਜਿਹੜੀ ਵੀ ਈਮੇਲ ਹੋਊਗੀ, ਉਸੇ ਰਾਹੀਂ ਹੀ ਤੁਹਾਡੇ ਨਾਲ ਜਿਹੜਾ ਵੀ ਕਲਾਇੰਟ ਹੋਊਗਾ ਤੁਹਾਡੇ ਨਾਲ ਸੰਪਰਕ ਕਰੂਗਾ, ਉਹ ਤੁਹਾਨੂੰ ਮੇਲ ਕਰੂਗਾ ਅਤੇ ਤੁਸੀਂ ਉਹਦੇ ਨਾਲ ਮੇਲ ਦੇ ਉੱਤੇ ਸਾਰਾ ਡਾਟਾ ਲੈ ਕੇ ਅਤੇ ਉਸ ਤੋਂ ਬਾਅਦ ਆਪਣਾ ਵਰਕ ਸ਼ੁਰੂ ਕਰ ਸਕਦੇ ਹੋ। ਦੋਸਤੋ, ਅਗਲੀ ਜਿਹੜੀ ਵੈਬਸਾਈਟ ਦਾ ਮੈਂ ਨਾਮ ਦੱਸਣ ਲੱਗਿਆ, ਉਹਦਾ ਨਾਮ ਹੈਗਾ guru.com। ਦੋਸਤੋ, ਇਸ ਵੈਬਸਾਈਟ ਦੇ ਉੱਪਰ 8 ਲੱਖ ਦੇ ਕਰੀਬ EMPLOYER ਕੰਮ ਕਰਦੇ ਨੇ। ਦੋਸਤੋ, ਜਦੋਂ ਤੁਸੀਂ ਇਸ ਵੈਬਸਾਈਟ ਦੇ ਉੱਤੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਸਾਹਮਣੇ ਲਿਖਿਆ ਮਿਲੂਗਾ, ਵੈਬਸਾਈਟ ਦੇ ਉੱਤੇ ਲਿਖਿਆ ਮਿਲੂਗਾ ਵੀ ਜਿਹੜੇ 90% ਕਸਟਮਰ ਨੇ ਇਸ ਵੈਬਸਾਈਟ ਤੋਂ ਸੈਟਿਸਫਾਈਡ ਨੇ। ਦੋਸਤੋ, ਇਸ ਵੈਬਸਾਈਟ 'ਤੇ ਵੀ ਤੁਸੀਂ ਸਿੰਪਲੀ ਜਾ ਕੇ ਰਜਿਸਟਰ ਕਰਨਾ ਗਾ ਅਤੇ ਆਪਣੀ ਪ੍ਰੋਫਾਈਲ ਤਿਆਰ ਕਰ ਲੈਣੀ ਆ। ਉਹਦੇ ਉੱਤੇ ਆਪਣਾ ਜਿੰਨਾ ਵੀ ਤੁਹਾਡਾ ਬਾਇਓਡਾਟਾ ਹੈਗਾ ਉਹ ਤੁਸੀਂ ਫਿਲ ਕਰ ਦੇਣਾ ਗਾ। ਅਤੇ ਬਾਕੀ ਰਹੀ ਐਕਸਪੀਰੀਅੰਸ ਦੀ ਗੱਲ, ਜੇਕਰ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਆ ਤੁਸੀਂ ਉਹ ਵੀ ਇਹਦੇ ਵਿੱਚ ਮੈਂਸ਼ਨ ਕਰ ਦੇਣਾ ਗਾ, ਕਿਉਂਕਿ ਦੋਸਤੋ, ਜਿਹੜੇ ਵੀ ਲੋਕ ਐਕਸਪੀਰੀਅੰਸ ਰੱਖਦੇ ਨੇ, ਉਹਨਾਂ ਨੂੰ ਇਸ ਵੈਬਸਾਈਟ ਦੇ ਉੱਤੇ ਕੰਮ ਮਿਲਣ ਦੇ ਜ਼ਿਆਦਾ ਚਾਂਸ ਨੇ। ਦੋਸਤੋ, ਇਹਨਾਂ ਸਾਈਟਾਂ ਦੇ ਉੱਤੇ ਤੁਹਾਡੇ ਨਾਲ ਪੂਰੀ ਦੁਨੀਆ ਦੇ ਲੋਕ ਜੁੜਨਗੇ, ਕਿਉਂਕਿ ਦੋਸਤੋ, ਜਿਹੜੀਆਂ ਇਹ ਵੈਬਸਾਈਟਾਂ ਨੇ ਇਹ ਪੂਰੇ ਵਰਲਡ ਵਾਈਡ ਦੇ ਵਿੱਚ ਕੰਮ ਕਰਦੀਆਂ ਨੇ ਅਤੇ ਲੋਕ ਪੂਰੇ ਵਰਲਡ ਦੇ ਵਿੱਚੋਂ, ਪੂਰੀ ਦੁਨੀਆ ਦੇ ਵਿੱਚੋਂ ਇਹਨਾਂ ਸਾਈਟਾਂ ਦੇ ਉੱਤੇ ਆ ਕੇ ਕੰਮ ਕਰਨ ਵਾਲੇ ਲੋਕਾਂ ਦੀ ਤਲਾਸ਼ ਕਰਦੇ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਵੀ ਹੋ ਸਕਦੇ ਹੋ। ਆਉਣ ਵਾਲੇ ਸਮੇਂ 'ਚ ਜਦੋਂ ਤੁਸੀਂ ਆਪਣੀ ਪ੍ਰੋਫਾਈਲ ਕ੍ਰੀਏਟ ਕਰੋਗੇ ਤਾਂ ਲੋਕ ਤੁਹਾਡੇ ਨਾਲ ਵੀ ਤੁਹਾਡੀ ਪ੍ਰੋਫਾਈਲ ਨੂੰ ਦੇਖ ਕੇ ਤੁਹਾਡੇ ਨਾਲ ਸੰਪਰਕ ਕਰਨਗੇ, ਕਿਉਂਕਿ ਜਿੰਨੀ ਤੁਹਾਡੀ ਪ੍ਰੋਫਾਈਲ ਵਧੀਆ ਬਣੀ ਹੋਊ, ਉਨੇ ਹੀ ਜ਼ਿਆਦਾ ਇਸ ਵੈਬਸਾਈਟ ਦੇ ਉੱਤੇ ਤੁਹਾਨੂੰ ਕੰਮ ਮਿਲਣ ਦੇ ਚਾਂਸ ਵੱਧ ਜਾਣਗੇ। ਦੋਸਤੋ, ਇਹ ਜਿੰਨੀਆਂ ਵੀ ਸਾਈਟਾਂ ਦੇ ਨਾਮ ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਦੀ ਮੈਂ ਕੋਈ ਵੀ ਪੇਡ ਪ੍ਰਮੋਸ਼ਨ ਨਹੀਂ ਕਰ ਰਿਹਾ। ਇਹ ਬਿਲਕੁਲ ਫ੍ਰੀ ਨੇ ਅਤੇ ਬਿਲਕੁਲ ਜੈਨੂਅਨ, ਤੁਹਾਨੂੰ 90% ਇਹਦੇ ਉੱਤੇ ਵਰਕ ਮਿਲੂਗਾ ਅਤੇ ਤੁਸੀਂ ਕਿਸੇ ਵੀ ਤਰੀਕੇ ਨਾਲ ਤੇ ਕਦੋਂ ਵੀ ਆਸਾਨੀ ਦੇ ਨਾਲ ਘਰ ਬੈਠੇ ਕੰਮ ਕਰ ਸਕਦੇ ਹੋ। ਦੋਸਤੋ, ਜੇਕਰ ਤੁਹਾਨੂੰ ਸਾਡੀ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਇਹ ਵੀਡੀਓ ਹੋਰਾਂ ਤੱਕ ਵੀ ਸ਼ੇਅਰ ਕਰੋ, ਤਾਂ ਕਿ ਜਿਹੜੇ ਲੋਕ ਬੇਰੁਜ਼ਗਾਰ ਨੇ ਉਹ ਇਹਨਾਂ ਸਾਈਟਾਂ ਦੇ ਉੱਤੇ ਜਾ ਕੇ ਆਪਣਾ ਕੰਮ ਕਰ ਸਕਣ ਅਤੇ ਆਪਣੀ ਬੇਰੁਜ਼ਗਾਰੀ ਨੂੰ ਦੂਰ ਕਰ ਸਕਣ। ਸੋ ਦੋਸਤੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।